ਪੰਜਾਬ ਦੇ ਸੱਦੇ ਤੇ ਆਏ ਹੋਏ ਮੇਰੇ ਕਿਸਾਨ ਭਰਾਵੋ ਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ ਦਿਨ ਰਾਤ ਅਗਵਾਈ ਕਰ ਰਹੀ ਤੇ ਪੰਜਾਬ ਸਰਕਾਰ ਦੇ ਜ਼ੁਲਮਾਂ ਦਾ ਸ਼ਿਕਾਰ ਸਮੁੱਚੀ ਲੀਡਰਸ਼ਿਪ, ਆਪਾਂ ਨੂੰ ਇਹ ਧਰਨੇ ਆ ਜਿਹੜੇ ਅੱਜ ਇਹਨਾਂ ਐਮਐਲਏਆਂ ਦੇ ਘਰਾਂ ਮੂਹਰੇ ਕਿਉਂ ਲਾਉਣੇ ਪਏ? ਤੁਸੀਂ ਸਾਰਿਆਂ ਨੇ ਦੇਖਿਆ ਕਿ ਇਹ ਸਰਕਾਰ ਆਪਾਂ ਨੂੰ ਬੜੇ ਵੱਡੇ ਵੱਡੇ ਵਾਅਦੇ ਕਰਕੇ ਐਮਐਸਪੀ ਤੋਂ ਲੈ ਕੇ ਬੀਬੀਆਂ ਨੂੰ 1000 ਰੁਪਈਆ, ਬੇਰੁਜ਼ਗਾਰਾਂ ਨੂੰ ਰੁਜ਼ਗਾਰ, ਨਸ਼ੇ ਦਾ ਖਾਤਮਾ, ਰੇਤਾ ਬਜਰੀ ਖਤਮ, ਗੈਂਗਸਟਰਵਾਦ ਖਤਮ, ਚੁਟਕੀ ਦੇ ਵਿੱਚ ਇਹ ਗੱਲਾਂ ਕਹਿ ਕੇ ਸੱਤਾ 'ਚ ਆਏ। ਇਹ ਸੱਤਾ 'ਚ ਲੋਕਾਂ ਨੇ ਕੋਈ ਮੂਰਖਤਾ ਕਰਕੇ ਨਹੀਂ ਜਾਂਦੇ, ਮੈਂ ਨਹੀਂ ਇਹ ਗੱਲ ਕਹਿੰਦਾ, ਕਿਉਂਕਿ ਜਿਹੜੇ ਪਹਿਲੇ ਸੀ, ਅਕਾਲੀ ਸੀ, ਕਾਂਗਰਸੀ ਸੀ, 25-30 ਸਾਲ ਉਹਨਾਂ ਦੀਆਂ ਸਰਕਾਰਾਂ ਨੇ ਲੋਕਾਂ ਨੂੰ ਨਿੰਬੂ ਵਾਂਗੂ ਨਿਚੋੜ ਕੇ ਰੱਖਤਾ ਸੀ। ਹਰ ਗੱਲ ਵਧੀ ਸੀ, ਨਸ਼ਾ ਦਾ ਕਾਰੋਬਾਰ, ਗੈਂਗਸਟਰਵਾਦ। ਲੋਕਾਂ ਨੇ ਆਸ ਕੀਤੀ ਸੀ ਵੀ ਇਹ ਸਿਆਣੇ ਲੋਕ ਆ, ਪਿੰਡਾਂ 'ਚ ਆਮ ਘਰਾਂ ਤੋਂ ਲੋਕ ਆਏ ਆ, ਕਿਉਂਕਿ ਉਹਨਾਂ 'ਚ ਜੱਦੀ ਪੁਸ਼ਤੀ ਰਾਜੇ ਬੈਠੇ ਸੀ, ਜ਼ਗੀਰਦਾਰ ਬੈਠੇ ਸੀ, ਵੀ ਚਲੋ ਭਗਵੰਤ ਮਾਨ ਆਮ ਘਰ ਦਾ ਮੁੰਡਾ ਹੈ, ਆਪਾਂ ਐਮਐਲਏ ਬਣਾਉਂਦੇ ਆ। ਸਾਰੇ ਆਸੇ-ਪਾਸੇ ਤੁਸੀਂ ਦੇਖਿਆ, ਕੋਈ ਰਿਟਾਇਰਡ ਮਾਸਟਰ ਹੈ, ਕੋਈ ਕਾਉਂਸਲਰ, ਕੋਈ ਕੁਛ, ਕੋਈ ਕੁਛ। ਇਹਨਾਂ ਨੂੰ ਚੁਣਿਆ ਬੜੀ ਰੀਝ ਨਾਲ। 92 ਐਮਐਲਏ ਦਿੱਤੇ ਤੁਸੀਂ, ਉਸ ਤੋਂ ਬਾਅਦ ਚਾਰ ਫੇਰ ਦਿੱਤੇ, ਹੁਣ 96 ਹੋ ਗਏ। ਪਰ ਇਹਨਾਂ ਲੋਕਾਂ ਨੇ ਜਿਹੜਾ 3 ਸਾਲ 'ਚ ਜਲੂਸ ਕੱਢ ਕੇ ਰੱਖਿਆ, ਮੈਂ ਕਹਿਣਾ ਵੀ ਉਹ ਉਹਨਾਂ ਨੇ 25-30 ਸਾਲਾਂ 'ਚ ਨਹੀਂ ਕੱਢਿਆ। ਹਰ ਗੱਲ ਕਿਸੇ ਤੇ ਨਜ਼ਰ ਮਾਰ ਲਓ, ਨਸ਼ੇ ਤੇ ਨਜ਼ਰ ਮਾਰ ਲਓ, ਦੁੱਗਣਾ ਚੌਗਣਾ ਵਿਕਦਾ ਹੈ। ਕਰਜ਼ਾ ਪੰਜਾਬ ਦਾ ਦੁੱਗਣਾ ਚੌਗਣਾ ਕਰਤਾ ਉਹਨਾਂ ਦੇ ਮੁਕਾਬਲੇ, ਜਿੰਨਾ 30 ਸਾਲਾਂ 'ਚ ਵਧਿਆ ਹੀ, ਮੈਨੂੰ ਲੱਗਦਾ ਇਹਨਾਂ ਨੇ 3 ਸਾਲਾਂ 'ਚ ਹੀ ਓਨਾ ਵਧਾਤਾ। ਜਹਾਜ਼ ਲੈ ਕੇ ਉੱਧਰ ਚੜ੍ਹ ਗਿਆ, ਉੱਧਰ ਚੜ੍ਹ ਗਿਆ। ਜਿੱਥੋਂ ਤੱਕ ਕੇਂਦਰ ਸਰਕਾਰ ਦੇ ਮੂਹਰੇ ਗੋਡੇ ਟੇਕਣ ਦੀ ਪਾਲਿਸੀ ਸੀ ਬਾਦਲਾਂ ਦੀ ਜਾਂ ਕੈਪਟਨਾਂ ਦੀ, ਮਾੜਾ ਮੋਟਾ ਵਿਰੋਧ ਤਾਂ ਉਹ ਵੀ ਕਰ ਲੈਂਦੇ ਸੀ। ਇਸ ਬੇਸ਼ਰਮ ਬੰਦੇ ਨੇ, ਮੈਂ ਤੁਹਾਨੂੰ ਕੱਲਾ ਕੱਲਾ ਕਾਨੂੰਨ ਗਿਣਾ ਦਿੰਦਾ ਜਿਹੜੇ ਸੈਂਟਰ ਨੇ ਪਾਸ ਕੀਤੇ ਪਏ। ਤੁਹਾਡੀ ਸਿੱਖਿਆ ਨੀਤੀ, ਸਿਹਤ ਨੀਤੀ, ਪੋਲਿਊਸ਼ਨ ਬਾਰੇ ਕਾਨੂੰਨ, ਜਿਹਦੇ 'ਚ ਇੱਕ ਪਾਸੇ ਪਾਣੀ ਕਾਲਾ ਕਰਤਾ ਲੋਕਾਂ ਨੇ, ਫੈਕਟਰੀਆਂ ਵਾਲਿਆਂ ਨੇ, ਤੇ ਪੋਲਿਊਸ਼ਨ ਦੇ ਵਿੱਚੋਂ ਸਜ਼ਾ ਦੇਣ ਦੀ ਧਾਰਾ ਕੱਢਤੀ। ਤੁਸੀਂ ਲੜਾਈਆਂ ਲੜਦੇ ਫਿਰਦੇ ਹੋ ਬੁੱਢੇ ਨਾਲੇ ਦੀਆਂ, ਫੈਕਟਰੀਆਂ ਬੰਦ ਕਰਾਉਣ, ਜੀਰਾ ਫੈਕਟਰੀ ਵੀ ਥੱਲਿਓਂ ਪਾਣੀ ਕਾਲਾ ਆ ਰਿਹਾ ਹੈ। ਤੇ ਸੈਂਟਰ ਗਵਰਨਮੈਂਟ ਨੇ ਧਾਰਾ ਕੱਢਤੀ ਵੀ ਕੱਲਾ ਜੁਰਮਾਨਾ ਹੋਊਗਾ, ਕਿਸੇ ਨੂੰ ਸਜ਼ਾ ਨਹੀਂ ਦੇਣੀ।
ਤੇ ਇਹਨਾਂ ਨੇ ਕੀ ਕੀਤਾ? ਨਾਲ ਦੀ ਨਾਲ ਉਹ ਕੈਬਨਿਟ 'ਚ ਪਾਸ ਕਰਕੇ ਕਾਨੂੰਨ ਬਣਾਉਣ ਚ ਆ ਰਹੇ ਆ ਇਹ। ਉਹ ਯਾਰ, ਇੰਨੀ ਕੋਈ ਸ਼ਰਮ ਦੀ ਗੱਲ ਆ? ਆਹ ਆਪਣਾ ਡੈਮ ਸੀ, ਪੰਜਾਬ ਦੇ ਅਧਿਕਾਰ ਸੀ, ਪਹਿਲਾਂ ਤਾਂ ਇੱਕ ਇੱਕ ਕਰਕੇ ਤਾਂ ਉਹ ਖੋਹੰਦੇ ਰਹੇ ਤੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਕੋਈ ਪਾਣੀਆਂ ਦਾ ਮਸਲਾ, ਕੋਈ ਦੂਜਾ ਮਸਲਾ। ਤੇ ਜਿੱਥੋਂ ਤੱਕ ਸਿੱਧੇ ਤੌਰ ਤੇ ਇਹਨਾਂ ਦੇ ਹੱਥ 'ਚ ਜਿਹੜੀ ਗੱਲ ਹੈ, ਇੱਕ ਤਾਂ ਕੇਂਦਰ ਤੋਂ ਮਨਾਉਣੀ ਹੈ, ਮੰਨ ਲਓ ਝੋਨੇ ਨੂੰ ਚੁਕਾਉਣ ਦਾ ਸਵਾਲ, ਯਾਰ ਫਸਲ ਗੋਦਾਮਾਂ 'ਚੋਂ ਪਈ, ਗੋਦਾਮ ਨਹੀਂ ਖਾਲੀ ਕਰਾ ਸਕੇ। ਇਹ ਤਾਂ ਇੰਨੇ ਨੀਵੇਂ ਪੱਧਰ ਤੇ ਆ ਗਏ ਵੀ ਪਿੰਡ ਦੇ ਸੱਤ ਅੱਠ ਮੁੰਡੇ ਤੇ ਬਾਹਰੋਂ ਮੁੰਡੇ ਮੰਗਾ ਕੇ ਦਾਨ ਸਿੰਘ ਵਾਲੇ ਦੇ ਵਿੱਚ ਉਹ ਘਟਨਾ ਵਾਪਰੀ ਜਿਹੜੀ ਪੰਜਾਬ 'ਚ ਕਦੇ ਨਹੀਂ ਹੋਈ। ਅੱਠ ਮਜ਼ਦੂਰਾਂ ਦੇ ਘਰ ਸਾੜ ਤੇ, ਤੇ ਚੰਦਭਾਨ 'ਚ ਕੀ ਕੁਛ ਹੋਈ ਜਾਂਦਾ, ਉਹ ਗਲੀ ਦੇ ਪਾਣੀ ਪਿੱਛੇ। ਤੇ ਤੁਸੀਂ ਆਸ ਰੱਖਦੇ ਹੋ ਇਸ ਬੰਦੇ ਤੋਂ ਵੀ SYL ਦਾ ਸਾਡਾ ਮਸਲਾ ਹੱਲ ਕਰਾਊ ਇਹ? ਜਦੋਂ ਗਲੀ ਦਾ ਪਾਣੀ ਨਹੀਂ ਲੋਟ ਆਉਂਦਾ ਤੇ SYL ਦਾ ਮਸਲਾ ਤੁਹਾਡਾ ਕਿਵੇਂ ਹੱਲ ਕਰਾਊਗਾ? ਕੀ ਤੁਹਾਨੂੰ ਪਾਣੀ ਦਵਾ ਦੂਗਾ? ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਵਿਚਾਰ ਕਰਨ ਦੀ ਲੋੜ ਹੈ। ਜਿਹੜਾ ਕੁਝ ਪਿਛਲੇ ਦਿਨਾਂ 'ਚ ਵਾਪਰਿਆ, ਉਹ ਇਹ ਹੈ ਵੀ BJP ਸਰਕਾਰ ਨੇ ਇੱਕ ਡਿਜ਼ਾਈਨ ਤਿਆਰ ਕੀਤਾ ਹੋਇਆ ਤੁਹਾਡੇ ਵਿਰੁੱਧ, ਜਿਹਦੇ ਤੇ ਉਹ ਇਲੈਕਸ਼ਨ ਜਿੱਤ ਰਹੀ ਹੈ, ਕਿਉਂਕਿ ਇਹਨਾਂ ਨੂੰ ਕੁਰਸੀ ਦੀ ਬੜੀ ਮੋਹ ਹੁੰਦਾ। ਉਹ ਇਲੈਕਸ਼ਨ ਕਿਹਦੇ ਆਧਾਰ ਤੇ ਜਿੱਤ ਰਹੀ ਹੈ? ਵੀ ਕਿਸਾਨਾਂ ਨੂੰ ਬਦਨਾਮ ਕਰਕੇ ਇਹ ਧਰਨੇ ਲਾਉਣ ਵਾਲੇ ਆ, ਸੜਕਾਂ ਰੋਕਣ ਵਾਲੇ ਆ, ਇਹ ਆਪਦੇ ਹੱਕਾਂ ਤੋਂ ਵੱਧ ਮੰਗਣ ਵਾਲੇ ਆ, ਕਾਨੂੰਨ ਤੋੜਨ ਵਾਲੇ ਆ। ਇਹ ਗੱਲਾਂ ਕਹਿ ਕਹਿ ਕੇ, ਉਦੂੰ ਅੱਗੇ ਖਾਲਿਸਤਾਨੀ ਆ, ਇਹ ਨਕਸਲੀ ਆ, ਇਹ ਕਹਿ ਕਹਿ ਕੇ ਕਿਸਾਨ ਵਰਸਸ ਦੂਜੇ ਅਦਰ, ਮਤਲਬ ਕਿ ਦੂਜੇ ਵਰਗ, ਇੱਥੋਂ ਤੱਕ ਕਿ ਜਾਤੀਵਾਦ ਦੇ ਮੁੱਦੇ, ਜੱਟ ਵਰਸਸ BC, SC, ਦਲਿਤ, ਸਾਰੀਆਂ ਸਟੇਟਾਂ 'ਚ ਉਹਨਾਂ ਨੇ ਇਹ ਕੂੜ ਪ੍ਰਚਾਰ ਵਿੱਢਿਆ ਹੋਇਆ ਹੈ। ਤੇ ਇਹਨੂੰ ਜਦੋਂ ਹੁਣ ਜ਼ਮੀਨ ਖਿਸਕ ਗਈ ਇਹਨਾਂ ਦੀ, ਦਿੱਲੀ 'ਚ ਬੁਰੀ ਤਰ੍ਹਾਂ ਹਾਰੇ ਆ ਇਹ, ਉਸ ਤੋਂ ਬਾਅਦ ਇਹਨੇ ਉਹ ਪਿਛਲੇ ਦਿਨਾਂ ਦੇ ਵਿੱਚ ਤਿੰਨ ਚਾਰ ਡਰਾਮੇ ਕੀਤੇ ਆ, ਜਿਹੜੇ ਮੈਂ ਤੁਹਾਡੇ ਅੱਜ ਪ੍ਰੈਸ ਨੂੰ ਵੀ ਕਹੇ ਆ, ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ। ਉਸ ਗੱਲ ਦਾ ਇੱਕ ਜਿਹੜਾ ਮਾਹੌਲ ਬਣਿਆ ਸੀ, ਇਹ ਬੈਕਫੁੱਟ ਤੇ ਗਏ ਸੀ, ਉਸ ਨੂੰ ਸਹੀ ਕਰਨ ਦੇ ਵਾਸਤੇ ਤੇ ਪੰਜਾਬ 'ਚ ਇੱਧਰੋਂ ਪ੍ਰੈਸ਼ਰ ਵਧ ਰਿਹਾ ਸੀ। ਇੱਕ ਤਾਂ ਤਹਿਸੀਲਦਾਰਾਂ ਦੇ ਪਿੱਛੇ ਨੇ ਵੀ ਮੈਂ ਐਕਸ਼ਨ ਕਰ ਰਿਹਾ, ਮੈਂ ਭ੍ਰਿਸ਼ਟਾਚਾਰ ਤੋਂ ਰੋਕ ਰਿਹਾ, ਤੇ ਤਹਿਸੀਲਦਾਰ ਪੈਸੇ ਦਿੰਦੇ ਕਿਹਨੂੰ ਹੈ? ਤਹਿਸੀਲਦਾਰ ਪੈਸੇ ਇਕੱਠੇ ਕਰਕੇ ਕੋਈ ਵੇਲਾ ਸੀ ਆਪ ਖਾਂਦੇ ਸੀ ਜਾਂ MLA ਨੂੰ ਮਾੜਾ ਮੋਟਾ ਦੇ ਆਉਂਦੇ ਸੀ। ਹੁਣ ਨਾਲ ਦੋ ਦੋ ਦਿੱਲੀ ਵਾਲੇ ਬਿਠਾਏ ਹੋਏ ਆ, ਢਿੱਡ ਨਹੀਂ ਭਰਦਾ, ਪੈਸਾ ਪੰਜਾਬ ਦਾ ਸਾਰਾ ਉਧਰ ਨੂੰ ਜਾ ਰਿਹਾ ਉਹਨਾਂ ਤੇ ਕਾਰਵਾਈ ਦੇ ਨਾਂ ਤੇ। ਦੂਜੀ ਗੱਲ, ਨਸ਼ੇ ਦੇ ਨਾਂ ਤੇ 3 ਸਾਲ ਹੋ ਗਏ, ਕਿਸੇ ਨੂੰ ਪੁੱਛ ਪੜਤਾਲ ਨਹੀਂ। ਉਹ ਪੁਲਿਸ ਦੀਆਂ ਗੱਡੀਆਂ ਉਹ ਚੜ੍ਹਾ ਕੇ ਉਧਰ ਨੂੰ ਲੈ ਗਏ, ਉਧਰ ਨੂੰ ਲੈ ਗਏ, ਕਿਸੇ ਦਾ ਘਰ ਢਾਹ ਤਾ ਬੁਲਡੋਜ਼ਰ ਮਾਰ ਕੇ। ਇਹ ਡਰਾਮਾ ਹੋ ਰਿਹਾ, ਸਾਰਾ ਡਰਾਮਾ, ਕਿਉਂਕਿ ਇਹ ਲੋਕ ਲੋਕਾਂ 'ਚ ਪਿੱਟ ਚੁੱਕੇ ਆ, ਇਹ ਬੈਕਫੁੱਟ ਤੇ ਆ ਚੁੱਕਿਆ। ਤੀਜੀ ਗੱਲ, ਜਿਹੜਾ ਉਹਨੇ ਮੀਟਿੰਗ 'ਚ ਕਿਹਾ। ਨੰਬਰ 1, ਮੈਂ ਇਸ ਬੰਦੇ ਨੂੰ ਚੈਲੰਜ ਕਰਦਾ ਅੱਜ ਤੁਹਾਡੀ ਸਟੇਜ ਤੋਂ ਕਿ ਆਪਦੇ ਆਪ ਨੂੰ 3.5 ਕਰੋੜ ਲੋਕਾਂ ਦਾ ਨੁਮਾਇੰਦਾ ਕਹਿੰਦਾ ਇਹ, ਤੇ ਕਿਸਾਨਾਂ ਨੂੰ ਕਰਦਾ ਬਦਨਾਮ ਵੀ ਇਹ ਮੰਗਾਂ। ਨੰਬਰ 1 ਤਾਂ ਇਹ ਗੱਲ ਹੈ, ਕਹਿੰਦਾ ਮੰਗਾਂ ਨਹੀਂ ਮੇਰੇ ਨਾਲ ਸੰਬੰਧਿਤ। ਇਹ ਮੰਗਾਂ 18 ਦੀਆਂ 18, ਮੈਂ ਦਾਅਵੇ ਨਾਲ ਕਹਿੰਦਾ ਵੀ ਸਾਡੇ ਸਿਰ ਕਲਮ ਕਰ ਦਿਓ, ਉਹ ਮੰਗਾਂ ਤੇ ਕੱਲੀ ਕੱਲੀ ਤੇ ਬਹਿਸ ਕਰ ਲਓ, 15 ਤਰੀਕ ਨੂੰ ਸੱਦਾ ਦਿੱਤਾ ਹੈ। ਉਹ ਮੰਗਾਂ 2023 ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਇਹਨਾਂ ਨੇ ਮੰਨੀਆਂ ਹੋਈਆਂ ਵੀ ਤੁਹਾਨੂੰ ਸਬਜ਼ੀਆਂ ਤੇ MSP ਦੇਵਾਂਗੇ, ਵਨ ਟਾਈਮ ਸੈਟਲਮੈਂਟ ਸਕੀਮ ਲਿਆਵਾਂਗੇ, ਜਿਹੜੀ ਕਰਜ਼ਾ, ਮਤਲਬ ਕਿ ਜਿਵੇਂ ਕੈਪਟਨ ਸਰਕਾਰ ਨੇ 3700 ਕਰੋੜ ਰੁਪਏ ਦੇ ਲਗਭਗ, ਹੋ ਸਕਦਾ ਅੰਕੜਾ ਮਾੜਾ ਮੋਟਾ ਇੱਧਰ ਉੱਧਰ ਹੋਵੇ, ਤੁਹਾਡਾ ਮਾਫ ਕੀਤਾ ਹੈ। ਛੋਟੀ ਕਿਸਾਨੀ ਨੂੰ ਕੁਛ ਰਾਹਤ ਮਿਲੀ ਉਹਦੇ ਨਾਲ, ਕਿਸੇ ਦਾ 20,000, 50,000, ਲੱਖ, 2-2 ਲੱਖ ਤੱਕ ਵੀ ਕਿਸੇ ਕਿਸਾਨ ਦਾ ਮਾਫ ਹੋਇਆ। ਤੇ ਅਸੀਂ ਵੀ ਇਹ ਕਰਾਂਗੇ। ਪਾਣੀ ਦੇ ਮਾਮਲੇ 'ਚ ਸਾਰਾ ਨਹਿਰੀ ਸਿਸਟਮ ਠੀਕ ਕਰਾਂਗੇ, ਜਿਹੜਾ ਪਾਣੀ ਦਾ ਹੱਕ ਮੰਗਦਾ ਉਹ ਮੰਨਾਂਗੇ। ਪ੍ਰਦੂਸ਼ਣ ਦੇ ਬਾਰੇ ਮੰਗਾਂ, ਇੱਥੋਂ ਤੱਕ ਕਿ ਅਵਾਰਾ ਪਸ਼ੂਆਂ ਬਾਰੇ ਤੇ ਖੇਤੀ ਨੀਤੀ, ਜਿਹਦਾ ਇਹ ਢਕਵੰਜ ਕਰਦਾ ਸੀ ਪਹਿਲਾਂ ਸੱਤਾ 'ਚ ਆਉਣ ਤੋਂ ਵੀ ਪੰਜਾਬ ਸਰਕਾਰ ਨੂੰ ਕੀ ਹੋਇਆ, ਇਹ ਕਿਉਂ ਨਹੀਂ ਖੇਤੀ ਨੀਤੀ ਲਿਆਉਂਦੀ? ਇਹਨਾਂ ਲੋਕਾਂ ਨੇ ਸਾਥੋਂ ਰਾਇਆਂ ਲੈ ਲਈਆਂ। ਅਸੀਂ ਮਗਜ 25 ਕਰਕੇ ਸਾਰੀਆਂ ਜਥੇਬੰਦੀਆਂ ਨੇ, ਪੰਜਾਬ ਦੇ ਵਿਦਵਾਨਾਂ ਨੇ, ਖੇਤੀ ਮਾਹਰਾਂ ਨੇ ਇਹਨੂੰ ਰਾਏ ਦਿੱਤੀ। ਫਿਰ ਇਹਨਾਂ ਦੀ ਆਪਦੀ ਬਿਊਰੋਕ੍ਰੇਸੀ, ਉਹਨਾਂ ਨੇ ਬਣਾਈ ਖੇਤੀ ਨੀਤੀ। ਹਜੇ ਤੱਕਰ ਉਹਦਾ ਵਰਕਾ ਚੱਕ ਕੇ ਸਿੱਧਾ ਨਹੀਂ ਕੀਤਾ ਇਹਨਾਂ ਨੇ। ਕੋਈ ਖੇਤੀ ਨੀਤੀ ਨਹੀਂ, ਕੋਈ MSP ਨਹੀਂ। ਤੁਸੀਂ ਇੱਕ ਗੰਭੀਰ ਸੰਕਟ ਦਾ ਸਾਹਮਣਾ ਕਰ ਰਹੇ ਹੋ। ਬਹੁਤੀ ਕਿਸਾਨੀ ਇਸ ਨੂੰ ਹੁਣ ਸਮਝਣ ਲੱਗ ਗਈ। ਕਿਵੇਂ ਸਮਝਣ ਲੱਗ ਗਈ? ਵੀ ਆਪਾਂ ਮਾਲਵਾ ਪੱਟੀ ਵਾਲੇ ਐ, ਪਹਿਲਾਂ ਤਾਂ ਆਪਣਾ ਨਰਮਾ ਤਬਾਹ ਕੀਤਾ, ਬੜੀ ਲੰਬੀ ਹੀਰ ਆ, ਉਹ ਸਰਕਾਰਾਂ ਦੀਆਂ ਗਲਤ ਨੀਤੀਆਂ ਨਾਲ ਹੋਇਆ। ਉਸ ਵੇਲੇ ਕਰਜ਼ਾਈ ਹੋਈ ਕਿਸਾਨੀ, ਜ਼ਮੀਨਾਂ ਵਿਕੀਆਂ, ਵੱਡਾ ਕਿਸਾਨ ਛੋਟਾ ਹੋਇਆ, ਛੋਟਾ ਉਦੂੰ ਛੋਟਾ ਹੋਇਆ, ਜਿਹੜਾ 2-3 ਏਕੜ ਵਾਲਾ ਸੀ ਉਹ ਮਜ਼ਦੂਰ ਬਣ ਗਿਆ। ਪਿੰਡਾਂ 'ਚ ਤੁਸੀਂ ਅੰਕੜੇ ਕੱਢ ਕੇ ਦੇਖ ਲਓ, ਮੇਰੇ ਅੰਕੜਿਆਂ ਤੇ ਨਾ ਜਾਓ, ਆਪਦੇ ਪਿੰਡ 'ਚ ਨਿਗਾਹ ਮਾਰੋ। ਉਸ ਤੋਂ ਬਾਅਦ ਸਾਨੂੰ ਝੋਨੇ ਵੱਲ ਧੱਕਤਾ। ਝੋਨੇ 'ਚ ਅਸੀਂ ਜਿਹੜੇ ਕਿ ਸਾਡੇ 20 ਕੁ ਫੁੱਟ ਤੇ ਜਾਂ 25 ਤੇ ਪਾਣੀ ਹੁੰਦਾ ਸੀ, ਉੱਥੇ ਉਤਲੇ ਬੋਰ ਲਾਉਂਦੇ ਲਾਉਂਦੇ ਅਸੀਂ ਅੱਜ 700 ਫੁੱਟ, 1000 ਫੁੱਟ ਤੇ ਪਹੁੰਚ ਗਏ। ਪਾਣੀ ਥੱਲਿਓਂ ਲੈ ਰਹੇ ਆ, ਕਿਉਂਕਿ ਉਤਲਾ 400-500, 400 ਤੱਕ ਪਾਣੀ ਮਾੜਾ ਸਾਡਾ। ਤੇ ਜਿਹੜੀਆਂ ਮੋਟਰਾਂ ਸਾਡੀਆਂ, ਇੱਕ 3 ਦੀ ਮੋਟਰ, ਮੇਰੀ 50 ਸਾਲ ਦੀ ਜ਼ਿੰਦਗੀ 'ਚ ਮੈਂ ਵੇਖਦਾ ਹੁੰਦਾ ਸੀ ਵੀ ਕਈ ਥਾਵਾਂ ਤੇ 3 ਦੀ ਮੋਟਰ ਵੀ ਪਾਣੀ ਖੇਤ ਪਾ ਲੈਂਦੀ ਸੀ, ਤੇ ਅੱਜ 25-25 ਦੀਆਂ ਮੋਟਰਾਂ ਹੈ। 15 ਵਾਰੀ ਤਾਂ ਮੋਟਰਾਂ ਬਦਲ ਲਈਆਂ, 15 ਵਾਰੀ ਟਰਾਂਸਫਾਰਮ ਬਦਲ ਲਏ ਹੁਣ ਤੱਕ, ਬੋਰ ਕਰ ਲਏ ਛੋਟੇ ਤੋਂ ਡੂੰਘੇ ਤੋਂ ਹੋਰ ਡੂੰਘਾ, ਹੋਰ ਡੂੰਘਾ, ਹੋਰ ਡੂੰਘਾ। ਇੱਕ ਭਿਆਨਕ ਸੰਕਟ, ਖੂਹ ਦੀ ਮਿੱਟੀ, ਜਿਵੇਂ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੈ, ਖੂਹ ਨੂੰ ਖਾਈ ਜਾਂਦੀ ਹੈ, ਉਹੀ ਹਰ ਦੂਜੇ ਤੀਜੇ ਸਾਲ ਬਾਅਦ ਕਿਤੇ ਟਰਾਂਸਫਾਰਮ ਸੜ ਜਾਂਦਾ, ਕਿਤੇ ਮੋਟਰ ਸੜ ਜਾਂਦੀ ਹੈ। ਮੱਛੀ ਮੋਟਰਾਂ ਹੋ ਗਈਆਂ, ਅੱਗੇ ਤਾਂ 2000 ਚ ਵੱਜ ਜਾਂਦੀ ਸੀ, ਤੁਸੀਂ ਸਾਰੇ ਜਾਣਦੇ ਹੋ। ਮੈਂ ਤਾਂ ਚੇਤਾ ਕਰਾਉਣਾ ਤੁਹਾਨੂੰ, ਇਸ ਬੰਦੇ ਨੂੰ ਕਿਹਾ ਵੀ 2039 ਤੱਕ ਮਾਹਰਾਂ ਦੀ ਰਿਪੋਰਟ ਹੈ ਵੀ ਪੰਜਾਬ ਹੈ ਜਿਹੜਾ ਬੰਜਰ ਹੋ ਜੂ, ਇਹਨੂੰ ਰੋਕ ਗਏ ਆਪਾਂ ਪਾਣੀ ਨੂੰ ਕਿਸੇ ਤਰੀਕੇ ਨਾਲ। ਆਪਾਂ ਡਿਵਰਸੀਫਿਕੇਸ਼ਨ ਕਰਗੇ, ਫਸਲੀ ਵਿਭਿੰਨਤਾ ਕਰਗੇ, ਦੂਜੀਆਂ ਫਸਲਾਂ ਦੇ ਆਲੂ ਆ, ਚਾਹੇ ਮੱਕੀ ਆ, ਮੂੰਗੀ ਘੱਟ ਫਸਲ ਲੈਣ ਵਾਲੀ, ਗੁਆਰਾ ਜਾਂ ਦੋ ਜੋ ਵੀ ਫਸਲਾਂ ਨੇ, ਉਹਨਾਂ ਤੇ ਸਰਕਾਰ ਪੰਜਾਬ ਦੀ ਬੋਰਡ ਬਣਾਵੇ, ਬੋਰਡ ਬਣਾ ਕੇ MSP ਦੇਵੇ ਸਾਨੂੰ। ਤੇ ਹਾਲ ਤਾਂ ਇਹ ਹੁੰਦਾ, ਜਦੋਂ ਦਾ ਕਿਸਾਨ ਗੰਢਾ ਪੈਦਾ ਕਰਦਾ, ਆਲੂ ਪੈਦਾ ਕਰਦਾ, ਉਦੋਂ ਦਾ 5-6 ਰੁਪਏ ਤੁਰਿਆ ਫਿਰਦਾ, ਤੇ ਜਦੋਂ ਉਹੀ ਸਟੋਰਾਂ 'ਚ ਚਲਾ ਜਾਂਦਾ, ਵਪਾਰੀ ਖਰੀਦ ਲੈਂਦਾ, ਤੇ ਉਹੀ ਉਦੋਂ 50-60 ਰੁਪਏ ਹੋ ਜਾਂਦਾ। ਇਹੀ ਹਾਲ ਆ। ਪਿਛਲੇ ਦਿਨਾਂ 'ਚ ਬਹੁਤੇ ਕਿਸਾਨਾਂ ਨੇ ਗੋਭੀ ਵਾਹੀ, ਨਾ ਤਾਂ ਕੋਈ ਉਹਦਾ ਰੇਟ ਦੇ ਰਹੇ ਆ, ਨਾ ਉਹਦੇ ਪ੍ਰੋਸੈਸਿੰਗ ਦਾ ਪ੍ਰਬੰਧ ਕਰ ਰਹੇ ਆ। ਪ੍ਰੋਸੈਸਿੰਗ ਭਾਵ ਬੜਾ ਕੁਝ ਬਣਾਇਆ ਜਾ ਸਕਦਾ। ਹੁਣ ਕਿੰਨੂ ਆ ਸਾਡਾ, ਕਿੰਨੂ ਤੋਂ ਜੂਸ ਬਣਾਇਆ ਜਾ ਸਕਦਾ, ਹੋਰ ਬੜੀਆਂ ਚੀਜ਼ਾਂ ਬਣਦੀਆਂ ਨੇ। ਇਸੇ ਤਰ੍ਹਾਂ ਅਨਾਜ ਆ ਸਾਡਾ, ਕਣਕ ਤੋਂ ਵੀ ਬਹੁਤ ਕੁਝ ਬਣਾਇਆ ਜਾਂਦਾ ਹੈ। ਇਹਨਾਂ ਗੱਲਾਂ ਵੱਲ ਇਸ ਬੰਦੇ ਦਾ ਕੋਈ ਧਿਆਨ ਨਹੀਂ, ਤੁਹਾਨੂੰ ਚੁਟਕਲੇ ਸੁਣਾ ਰਿਹਾ। ਤੇ ਹੁਣ ਮੈਂ ਜਿਹੜੀਆਂ ਦੋ ਗੱਲਾਂ ਪਹਿਲਾਂ ਤੁਹਾਨੂੰ ਦੱਸੀਆਂ, ਨਸ਼ੇ ਵਾਲੀ ਤੇ ਤਹਿਸੀਲਦਾਰਾਂ ਵਾਲੀ, ਤੀਜੀ ਗੱਲ ਇਹਦਾ ਏਜੰਡਾ ਹੈ BJP ਵਾਲਾ, ਜਿਹੜਾ ਧਰੁਵੀਕਰਨ ਕਰਨ ਲੱਗਿਆ ਹੋਇਆ ਪੰਜਾਬ 'ਚ। ਹੁਣ ਉਹ ਲੋਕਾਂ ਦੇ ਮੂੰਹ ਤੇ ਗੱਲ ਚੜਾਉਣ ਦੀ ਕੋਸ਼ਿਸ਼ ਹੈ ਇਹਨਾਂ ਦੀ, ਇਹ ਵੀ ਇਹ ਕਿਸਾਨ ਹੈ, ਆਏ ਦਿਨ ਜੱਟ ਧਰਨੇ ਲਾਉਂਦੇ ਆ, ਇਹ ਵਿਗੜੇ ਵੇ ਆ, ਇਹ ਵਿਆਹਾਂ ਤੇ ਖਰਚ ਕਰਦੇ ਆ, ਇਹ ਸ਼ਰਾਬਾਂ ਪੀਂਦੇ ਆ, ਸੜਕਾਂ ਰੋਕ ਕੇ ਲੋਕਾਂ ਨੂੰ ਤੰਗ ਕਰਦੇ ਆ। ਮੈਂ ਇਸ ਬੰਦੇ ਨੂੰ ਇਹ ਪੁੱਛਣਾ ਚਾਹੁੰਦਾ ਹੈ ਵੀ ਕਿਸਾਨਾਂ ਨੂੰ ਜਾਂ ਜੱਟਾਂ ਨੂੰ ਤਾਂ ਤੂੰ ਮੰਨ ਲਓ ਵੀ ਕਹਿਣਾ ਵੀ ਇਹ ਕਰਦੇ ਆ, ਸ਼ੌਕ ਕਰਦੇ ਆ, ਅਸੀਂ ਜੇ ਮੰਨ ਵੀ ਲਈਏ, ਦੂਜੇ ਲੋਕਾਂ ਦਾ ਕੀ ਹਾਲ ਹੈ? ਮਜ਼ਦੂਰਾਂ ਨੂੰ ਕੀ ਦਿੱਤਾ ਇਹਨੇ? ਮੈਂ ਤੁਹਾਡੇ ਸਾਹਮਣੇ 3 ਸਾਲਾਂ 'ਚ ਆਹ ਮਜ਼ਦੂਰ ਆਗੂ ਸਾਡੇ ਬੈਠੇ ਆ, 15 ਵਾਰੀ ਮੀਟਿੰਗ ਇਹਨੇ ਮੁੱਖ ਮੰਤਰੀ ਨੇ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਸੱਤਾਂ ਦਾ ਮੋਰਚਾ ਬਣਿਆ ਹੋਇਆ, ਉਹਦੇ ਨਾਲ ਮੀਟਿੰਗ ਦੇ ਕੇ ਕੈਂਸਲ ਕਰਤੀ। ਉਹ ਚੰਡੀਗੜ੍ਹੋਂ ਮੁੜਦੇ ਰਹੇ ਨਮੋਸ਼ ਹੋ ਕੇ, ਤੇ ਜਾਂ ਕੋਈ ਸੈਕਟਰੀ ਬਿਠਾ ਦਿੰਦਾ ਉਹਦੇ ਨਾਲ ਮੀਟਿੰਗਾਂ 'ਚ। ਤੇ ਮਜ਼ਦੂਰਾਂ ਨੂੰ ਕੀ ਦਿੱਤਾ? ਇੱਕ ਨਰੇਗਾ ਦੀ ਦਿਹਾੜੀ ਜਿਹੜੀ 200-250 ਰੁਪਈਆ ਮਿਲਦੀ ਹੁੰਦੀ ਆ, ਉਸ ਦਿਹਾੜੀ ਵਾਸਤੇ ਪਿੰਡਾਂ 'ਚ ਮੇਟ ਬਣਾ ਤੇ, ਉਹ ਮੇਟ ਹੀ ਆਪਦੇ ਆਪ ਨੂੰ ਮੰਤਰੀ ਸਮਝੀ ਜਾਂਦਾ ਆਮ ਪਾਰਟੀ ਦੇ, ਆਮ ਲੋਕਾਂ 'ਚੋਂ, ਆਪਣੇ 'ਚੋਂ, ਪਰ ਉਹ ਮਾੜੀ ਜਿਹੀ ਥਾਪੀ ਦਿੱਤੀ ਹੁੰਦੀ ਹੈ ਸਰਪੰਚ ਦੀ ਤੇ ਸਰਪੰਚ ਨੂੰ MLA ਦੀ, ਉਹ ਮੇਟ ਨਹੀਂ ਦਵਾਲ ਤੇ ਗਰੀਬ ਬੰਦੇ ਉਸ ਦਿਹਾੜੀ ਨੂੰ ਤੁਰੇ ਫਿਰਦੇ ਆ। ਆਟਾ ਦਾਲ ਦਾ ਜਲੂਸ ਕੱਢਤਾ, ਕਦੇ ਕਾਰਡ ਬਣਾ ਲਏ, ਕਦੇ ਢਾਹ ਲਏ। ਤੇ ਔਰਤਾਂ ਬੀਬੀਆਂ ਉਹ ਅੱਡੀਆਂ ਚੱਕ ਚੱਕ ਕੇ ਦੇਖਦੀਆਂ ਵੀ 1000 ਰੁਪਈਆ ਸਾਡੇ ਵਾਸਤੇ ਐਲਾਨ ਕੀਤਾ ਸੀ ਵੀ 1000 ਕਦੋਂ ਦੇਊ। ਆ ਪਿਛਲੀਆਂ ਚੋਣਾਂ 'ਚ ਲੋਕ ਸਭਾ ਵੇਲੇ ਕਹਿੰਦਾ 1000 ਨਹੀਂ ਦਿੰਦੇ ਅਸੀਂ, ਅਸੀਂ 1100 ਦੇਵਾਂਗੇ। ਤੇ ਹੁਣ ਜਦੋਂ ਹੋਰ ਕੋਈ ਚੋਣ ਆਊਗੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਉਹਦੇ ਕਹੂਗਾ ਨਾ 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 ਨਾ, 1100 ਨਹੀਂ ਦਿੰਦੇ, 1500 ਦੇਵਾਂਗੇ। ਦੇਣਾ ਕਿਸੇ ਨੇ ਹੈ ਨਹੀਂ ਕੁਛ। ਇਸ ਕਰਕੇ ਬੇਰੁਜ਼ਗਾਰਾਂ ਦੇ ਢੂਕਣੇ ਹਰ ਥਾਂ ਤੇ, ਜ਼ਿਲ੍ਹਾ ਹੈੱਡਕੁਆਟਰਾਂ ਤੋਂ ਲੈ ਕੇ ਚੰਡੀਗੜ੍ਹ ਤੱਕ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ। ਬੇਰੁਜ਼ਗਾਰ ਨੌਜਵਾਨ ਆ ਜਿਹੜੇ, ਉਹ ਬੇਰੁਜ਼ਗਾਰੀ ਦੇ ਮਾਰੇ ਚਾਹੇ ਪੜ੍ਹੇ ਆ ਚਾਹੇ ਅਨਪੜ੍ਹ ਹੈ, ਉਹ ਗੈਂਗਸਟਰ ਵੀ ਬਣ ਰਹੇ ਆ ਤੇ ਉਹ ਨਸ਼ਈ ਵੀ ਬਣ ਰਹੇ ਆ। ਕੱਲ੍ਹ ਇੱਕ ਘਟਨਾ ਵਾਪਰੀ ਆ ਪਰਸੋਂ, ਬੀਬੀ ਮਨਜੀਤ ਕੌਰ ਗਾਮੀ ਵਾਲਾ, ਸਾਡੇ ਇਸਤਰੀ ਸਭਾ ਦੀ ਜ਼ਿਲ੍ਹੇ ਦੀ ਪ੍ਰਧਾਨ ਸੀ, ਪਾਰਟੀ ਦੀ ਵੀ ਸੂਬਾ ਕੌਂਸਲ ਮੈਂਬਰ ਸੀਗੀ। ਉਸ ਬੀਬੀ ਤੇ ਦਿਨ ਦਿਹਾੜੇ ਡਾਂਗਾਂ ਮਾਰ ਕੇ, ਜਿਹੜੀ ਆਪਦੇ ਪਲਾਟ ਦੀ ਦੇਖ ਰੇਖ ਕਰ ਰਹੀ ਸੀ, ਕੋਈ ਘਰ ਦਾ ਮਤਲਬ ਉਹਨੂੰ ਠੀਕ ਠਾਕ ਕਰ ਰਹੀ ਸੀ, ਜਿਹੜੇ ਪਲਾਟ ਦਾ ਰੌਲਾ 6-7 ਸਾਲ ਪਹਿਲਾਂ ਮੁੱਕ ਗਿਆ ਸੀ, ਉਸ ਨੂੰ ਬਹਾਨਾ ਬਣਾ ਕੇ ਤੇ ਆਏ ਗੁੰਡੇ। ਗੁੰਡੇ ਕੌਣ ਸੀ? ਜਿਹੜੇ ਪਲਾਟ ਵੇਚਣ ਖਰੀਦਣ ਦਾ ਕੰਮ ਕਰਦੇ ਆ। ਉਹ ਪਲਾਟ ਉਹਨੂੰ ਜਿਹੜੇ ਬੰਦੇ ਨੇ ਮਾਰਿਆ, ਉਹਨੂੰ ਧੋਖੇ ਨਾਲ ਪਲਾਟ ਵੇਚਿਆ ਸੀ ਕਿਸੇ ਨੇ, ਉਹਦੇ ਫੈਮਿਲੀ ਮੈਂਬਰ ਨੇ, ਜਿਹੜਾ ਡਿਸਪਿਊਟ ਸੀ। ਉਹ 7 ਸਾਲ ਪਹਿਲਾਂ ਬਰੇਟਾ ਥਾਣੇ ਦੇ ਵਿੱਚ ਗੱਲ ਮੁੱਕ ਗਈ, ਬੀਬੀ ਨੂੰ ਪਲਾਟ ਦੇਤਾ ਤੇ ਹੁਣ 15 ਦਿਨ ਹੋ ਗਏ ਸੀ ਮਿਸਤਰੀ ਲੱਗੇ ਨੂੰ। ਉਹ ਜਿਹੜੇ ਧੱਕਾ ਕਰਦੇ ਲੋਕ ਆ ਗਰੀਬਾਂ ਨਾਲ, ਹਰ ਗਲੀ ਮੁਹੱਲੇ ਕਿਸੇ ਦਾ ਪਲਾਟ ਨੱਪ ਲਿਆ, ਕਿਸੇ ਦਾ ਥਾਂ ਨੱਪ ਲਿਆ, ਕਿਸੇ ਦਾ ਕੁਛ ਕਰ ਲਿਆ, ਉਹਨਾਂ ਨੇ ਆ ਕੇ ਡਾਂਗਾਂ ਵਰ੍ਹਾਈਆਂ ਉਹਦੇ ਤੇ, ਤੇ ਨਾਲ ਦੀ ਨਾਲ ਬੀਬੀ ਨੂੰ ਕਤਲ ਕਰਕੇ ਤੁਰਦੇ ਬਣੇ ਤੇ ਕੋਈ ਪਰਵਾਹ ਨਹੀਂ। ਪੰਜ ਦੋਸ਼ੀ ਸੀਗੇ, ਪੰਜਾਂ ਤੋਂ ਦੋ ਫੜੇ ਆ ਜੇ, ਉਹ ਧਰਨਾ ਲੱਗਾ ਪਿਆ, ਕੱਲ੍ਹ ਮੈਂ ਉੱਥੇ ਜਾ ਕੇ ਆਇਆ। ਅਮਨ ਕਾਨੂੰਨ ਦੀ ਸਥਿਤੀ, ਮੇਰਾ ਕਹਿਣ ਦਾ ਮਤਲਬ, ਅਮਨ ਕਾਨੂੰਨ ਦੀ ਸਥਿਤੀ ਇੰਨੀ ਬੁਰੀ ਹਾਲਤ 'ਚ ਹੈ ਵੀ ਤੁਸੀਂ ਨਸ਼ੇ ਵਾਲਿਆਂ ਦੇ ਵਿਰੁੱਧ ਲੜਦੇ ਹੋ, ਆਗੂ ਸਾਰੇ ਲੜਦੇ ਆ ਨਸ਼ੇ ਦੇ ਵਿਰੁੱਧ, ਗੈਂਗਸਟਰਾਂ ਦੇ, ਪਰ ਤੁਹਾਡੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਇੱਥੇ ਪਤਾ ਨਹੀਂ ਕਿਹੜੇ ਵੇਲੇ ਕੋਈ ਵੱਖੀ 'ਚ ਕਿਸੇ ਦੇ ਗੋਲੀ ਤੁੰਨ ਦੇ ਕਿਸੇ ਮੋੜ ਤੇ। ਅਸੀਂ ਕਿਹੜਾ ਯਾਰ ਬੰਦੂਕਾਂ ਚੱਕੀ ਫਿਰਦੇ ਆ? ਇਸ ਕਰਕੇ ਸਾਡੇ ਲਈ ਇਹ ਜਿਹੜੇ ਮੁੱਦੇ ਆ ਸਾਥੀਓ, ਇਹ ਚਿੰਤਾ ਦਾ ਵਿਸ਼ਾ ਹੈ। ਤੇ ਇਹ ਬੰਦਾ ਜਿਹੜਾ ਸਾਨੂੰ ਬਦਨਾਮ ਕਰਨ ਤੇ ਲੱਗਿਆ ਹੋਇਆ, 18 ਦੀਆਂ 18, ਇਹ ਗੱਲ ਸੱਥਾਂ 'ਚ ਲੈ ਕੇ ਜਾਓ, ਦੂਜੇ ਵਰਗਾਂ 'ਚ ਲੈ ਕੇ ਜਾਓ, ਮਜ਼ਦੂਰਾਂ 'ਚ ਲਿਜਾਓ, ਸ਼ਹਿਰੀ ਵਰਗ, ਮੁਲਾਜ਼ਮਾਂ 'ਚ, ਕਿਸੇ ਦੀਆਂ ਮੰਗਾਂ ਨਹੀਂ ਹੱਲ ਕੀਤੀਆਂ ਨੇ। ਮੁਲਾਜ਼ਮ ਅੱਡ ਚੀਕਦੇ ਫਿਰਦੇ ਆ, ਕਿਸੇ ਦੀ ਕੋਈ ਮੰਗ ਨਹੀਂ ਇਹਨੇ ਹੱਲ ਕੀਤੀ, ਉਲਟਾ ਬਦਨਾਮ ਕਰਨ ਤੇ ਲੱਗਿਆ ਹੋਇਆ। ਸਾਡੀਆਂ ਮੰਗਾਂ ਜਿਹੜੀਆਂ ਇਹ ਮਨਾ ਕੇ ਰਵਾਂਗੇ ਅਸੀਂ। ਤੇ ਮੇਰਾ ਜੇ ਸਮਾਂ ਹੋ ਗਿਆ, ਮੈਨੂੰ ਦੱਸ ਦਿਓ। ਨਹੀਂ ਪਤਾ ਲੱਗਦਾ। ਮੰਗਾਂ ਅਸੀਂ ਇਹ ਮਨਾ ਕੇ ਰਹਿਣੀਆਂ। ਤੇ ਇਹ ਸਾਥੀ ਮੇਥੋਂ ਪਹਿਲਾਂ ਵੀ ਅਪੀਲ ਕਰਕੇ ਗਿਆ, ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ, ਦਿੱਲੀ ਮੋਰਚੇ ਵੇਲੇ ਜਿਹੜੀ ਏਕਤਾ ਵਿਖਾਈ ਸੀ, ਉਹ ਏਕਤਾ ਦੇ ਨਾਲ ਅਸੀਂ ਸਾਰੇ ਸਮਾਜ ਦੇ ਸਾਰੇ ਵਰਗਾਂ ਨੂੰ, ਮਜ਼ਦੂਰਾਂ ਨੂੰ, ਵਿਦਿਆਰਥੀਆਂ ਨੂੰ, ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਬੱਚੇ ਆ, ਕੋਈ ਛੋਟਾ ਵਪਾਰੀ ਆ, ਸ਼ਹਿਰੀ ਦੁਕਾਨਦਾਰ ਆ, ਛੋਟੀ ਮੋਟੀ ਦੁਕਾਨਾਂ ਕਰਨ ਵਾਲੇ, ਸਭ ਦਾ ਜਲੂਸ ਕੱਢਿਆ ਹੋਇਆ ਇਸ ਮਹਿੰਗਾਈ ਨੇ। ਉਹਨਾਂ ਨੂੰ ਨਾਲ ਲੈ ਕੇ ਅਸੀਂ ਸਾਂਝੇ ਸੰਘਰਸ਼ ਕਰਨੇ ਆ। ਤੇ ਮੋਰਚਾ ਜਿਹੜਾ ਇਹਦੀਆਂ ਇਹ ਗਿੱਦੜ ਚਾਲਾਂ, ਜਿਹੜੀਆਂ ਗਲਤ ਗੱਲਾਂ ਸਾਡਾ ਮਤਲਬ ਕਿ ਉੱਪਰ ਗਲਤ ਦੋਸ਼ ਲਾ ਰਿਹਾ ਹੈ ਭਗਵੰਤ ਮਾਨ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰੇ।